ਸਿੰਘ ਜੀ ਹੈ ਮੰਡੇਰ ਜੀ, ਇਹਨਾਂ ਨੇ ਪੇਰੈਂਟ ਸਰਚ ਕੀਤਾ, ਇਹਨਾਂ ਨੇ ਇਹਨੂੰ ਸਮਝਾਇਆ, ਤਿਆਰ ਕੀਤਾ ਵਾਕ ਲਈ ਤੇ ਇੱਕ ਕੋਚ ਦਾ ਉਹਦੇ ਕਿ ਮਤਲਬ ਅਸੀਂ ਇਹਦੇ ਕਰਕੇ ਅਸੀਂ ਸਾਰੇ ਇਕੱਠੇ ਹੋ ਪਾਏ। ਤੇ ਮੈਂ ਇਹਨਾਂ ਦੇ ਫਾਦਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਮਤਲਬ ਇਹਨਾਂ ਨੇ ਜਦੋਂ ਅਸੀਂ
ਜਿੰਨੀ ਉਸ ਦੀ ਮਿਹਨਤ ਹੈ ਜਿਹੜੀ ਉਹ ਖੇਡ ਦੇ ਮੈਦਾਨ ਦੇ ਵਿੱਚ ਦਿਖਦੀ ਹੈ, ਉਦਾਂ ਹੀ ਕਿਤੇ ਉਹ ਪੁੱਜ ਕੇ ਬੁਲਾਰਾ ਵੀ ਹੈ ਔਰ ਆਪਣੇ
ਉਹ ਖਤਮ ਕਰ ਦਿੰਦੇ ਆ। ਇਹ ਰੇਅਰ ਕੋਈ ਇੱਕ ਪਰਸੈਂਟ ਆ ਸ਼ਾਇਦ ਜਿਹੜੇ ਕਿ ਆਪਣਾ ਸੁਪਨਾ ਪੂਰਾ ਕਰ ਪਾਉਂਦੇ ਆ। ਤੇ ਮੈਂ ਤਾਂ ਸਭ ਤੋਂ ਪਹਿਲਾਂ ਤਾਂ
ਕਿਉਂਕਿ ਉਹਨਾਂ ਕੋਲ ਬੜੇ ਤਜਰਬੇ ਨੇ। ਜਦ ਵੀ ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਪਹਿਲੀ ਵਾਰ ਜਾਂਦੇ ਹਾਂ ਤਾਂ ਇੱਕ ਮਨ ਦੇ ਵਿੱਚ
ਸਾਡੇ ਨਗਰ ਦਾ, ਬਰਨਾਲੇ ਜ਼ਿਲ੍ਹੇ ਦਾ, ਪੰਜਾਬ ਦਾ ਔਰ ਦੇਸ਼ ਦਾ ਨਾਂ ਉਸ ਓਲੰਪਿਕ ਖੇਡਾਂ ਦੇ।
ਜਿਵੇਂ ਕਿ ਆਪਾਂ ਕਹਿੰਦੇ ਹਾਂ ਮੱਤ ਪੱਤ ਦਾ ਰਾਖਾ, ਤੇ ਮੈਂ ਇਹ ਜ਼ਰੂਰ ਮੰਨਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਸ਼ ਆਉਣ ਵਾਲੀ ਜਿਹੜੀ ਓਲੰਪਿਕ ਗੇਮਸ ਆ ਉੱਥੇ ਜਾਏਗਾ।
ਬਹੁਤ ਬਹੁਤ ਸ਼ੁਕਰੀਆ। ਮੈਡਮ ਜੀ ਨੇ ਬਹੁਤ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਕੀਤੀ ਹੈ ਔਰ ਆਸ ਕੀਤੀ ਹੈ ਕਿ ਅਗਲੀ ਵਾਰ ਸਾਡੇ ਕੋਲੇ ਹੋਏ ਅਕਸ਼ਦੀਪ ਸਿੰਘ ਬਾਰੇ ਹੋਰ ਗੱਲਾਂ ਬਾਤਾਂ ਸਾਡੇ ਨਾਲ ਕਰਨਗੇ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਆਪਣਾ ਬੇਟਾ ਪਿੰਡ ਦਾ ਮਾਣ ਜਾਂ ਬਿਮਾਰ ਹੋਣ ਕਰਕੇ ਉਹ ਆਪਣੀ ਪ੍ਰਤਿਭਾ ਉਸ ਤਰ੍ਹਾਂ ਨਹੀਂ ਦਿਖਾ ਸਕੇ। ਸੋ ਜਿਸ ਤਰ੍ਹਾਂ ਇਹਨਾਂ ਦੀ ਅਜੇ ਉਮਰ
ਸੇਵਾ ਨਿਭਾਉਂਦੇ ਆ, ਕੋਈ ਕਮੀ ਰਹਿ ਗਈ ਹੋਵੇ, ਕਿਸੇ ਦਾ ਨਾਮ ਬੋਲਣਾ ਰਹਿ ਗਿਆ ਹੋਵੇ, ਕੋਈ ਅੱਖਰ ਵਾਧਾ ਘਾਟਾ ਹੋਵੇ ਤਾਂ ਖਿਮਾ ਕਰਨੀ, ਮਾਫ ਕਰਨਾ। ਗੁਰੂ ਸਾਹਿਬਾਨ।
ਇੱਧਰ ਦੇਖੋ ਜੀ।
ਲਿਫਾਫਾ ਛੱਡ ਦਿਓ।
ਹਾਂਜੀ, ਬਹੁਤ ਵਧੀਆ ਲੱਗਿਆ, ਪਿੰਡ ਵਾਲਿਆਂ ਨੇ ਸਵਾਗਤ ਕੀਤਾ। ਜਦੋਂ ਮੈਂ ਕੁਆਲੀਫਾਈ ਕੀਤਾ ਸੀਗਾ ਓਲੰਪਿਕ ਦਾ, ਉਦੋਂ ਵੀ ਪਿੰਡ ਵਾਲਿਆਂ ਨੇ ਮੇਰਾ ਕੁਆਲੀਫਾਈ ਕਰਨ 'ਤੇ ਵੀ ਸਵਾਗਤ ਕੀਤਾ ਸੀ ਅਤੇ ਜੀ ਬਹੁਤ ਚੰਗਾ ਲੱਗਿਆ ਸੀ ਅਤੇ ਬਹੁਤ ਉਹ ਆਪਣੇ ਆਪ ਨੂੰ ਮੋਟੀਵੇਸ਼ਨ ਮਿਲੀ ਸੀ ਵੀ ਪਿੰਡ ਵਾਲੇ ਸਹਿਯੋਗ ਦੇ ਰਹੇ ਨੇ ਅਤੇ ਆਪਾਂ ਅੱਗੇ ਵਧੀਆ ਕਰਨਾ ਗਾ। ਅਤੇ ਚਲੋ ਉਸ ਤੋਂ ਬਾਅਦ ਅਸੀਂ ਹੋਰ ਕੰਪੀਟੀਸ਼ਨ ਖੇਡੇ ਪੂਰਾ ਸਾਲ ਅਤੇ ਇਸ ਸਾਲ ਵੀ ਕਾਫੀ ਕੰਪੀਟੀਸ਼ਨ ਖੇਡਿਆ, ਜਿਹਦੇ ਵਿੱਚ ਅਸੀਂ ਵਧੀਆ ਰਹੇ ਹਾਂ। ਅਤੇ ਸ਼ੁਰੂ ਦੇ ਵਿੱਚ ਵੀ ਮੈਂ ਜਦੋਂ ਇਹ ਸੀਜ਼ਨ ਸਟਾਰਟ ਕੀਤਾ ਗਾ ਦੋ ਹਜ਼ਾਰ ਚੌਵੀ ਦੇ ਵਿੱਚ, ਜਨਵਰੀ ਦੇ ਵਿੱਚ ਮੈਂ ਚੰਡੀਗੜ੍ਹ ਦੇ ਵਿੱਚ ਸਾਊਥ ਏਸ਼ੀਅਨ ਗੇਮਾਂ ਆਪਣੀਆਂ ਚੈਂਪੀਅਨਸ਼ਿਪ ਹੋਈ ਸੀ ਰੇਸ ਵਾਕਿੰਗ ਅਤੇ, ਜਿੱਥੇ ਮੈਂ ਨੈਸ਼ਨਲ ਰਿਕਾਰਡ ਕੀਤਾ ਸੀਗਾ ਜੀ। ਅਤੇ ਉਸ ਤੋਂ ਬਾਅਦ ਮੈਂ ਸਲੋਵਾਕੀਆ ਦੇ ਵਿੱਚ ਵੀ ਬ੍ਰੌਂਜ਼ ਮੈਡਲ ਸੀਗਾ ਵਰਲਡ ਟੂਰ ਦੇ ਵਿੱਚ। ਅਤੇ ਦੋ ਕੁ ਮਹੀਨੇ ਪਹਿਲਾਂ, ਹਾਲਾਂਕਿ ਇਸ ਇਸ ਟਾਈਮ ਵੀ ਸਾਡੀ ਓਲੰਪਿਕ ਦੀ ਤਿਆਰੀ ਤਾਂ ਬਹੁਤ ਵਧੀਆ ਚੱਲ ਰਹੀ ਸੀ, ਪਰ ਅਚਾਨਕ ਉੱਥੇ ਥੋੜ੍ਹੀ ਸਿਹਤ ਵਿਗੜ ਗਈ ਅਤੇ ਮਤਲਬ ਕਿ ਬੁਖਾਰ ਸੀਗਾ ਮੈਨੂੰ ਦੋ ਤਿੰਨ ਦਿਨ ਬੁਖਾਰ। ਹਾਲਾਂਕਿ ਇੱਦਾਂ ਮੇਰੇ ਨਾਲ ਪਹਿਲਾਂ ਕਦੇ ਹੋਇਆ ਨਹੀਂ ਕਿ ਮੈਨੂੰ ਕੰਪੀਟੀਸ਼ਨ ਤੋਂ ਪਹਿਲਾਂ ਬੁਖਾਰ ਹੋ ਜੇ। ਅਤੇ ਉੱਥੇ ਪਤਾ ਨਹੀਂ ਕਿ ਚਲੋ ਰੱਬ ਨੂੰ ਜੋ ਮਨਜ਼ੂਰ ਹੁੰਦਾ ਹੈ ਨਾ, ਪਤਾ ਨਹੀਂ ਕੋਈ ਹੋਰ ਆਪਣੇ ਚੰਗੇ ਲਈ ਹੋਇਆ ਅਤੇ ਜੋ ਵੀ ਹੋਇਆ, ਅਤੇ ਇਸ ਵਾਰ ਆਪਾਂ ਤੋਂ ਨਹੀਂ ਪਰਫੋਰਮ ਕਰ ਪਾਏ ਆਪਾਂ ਓਲੰਪਿਕਸ ਦੇ ਵਿੱਚ। ਪਰ ਉਹ ਪਰ ਇੱਦਾਂ ਜੀ ਕੰਪੀਟੀਸ਼ਨ ਹਮੇਸ਼ਾ ਚੱਲਦੇ ਰਹਿੰਦੇ ਆ, ਕਿਉਂਕਿ ਮੈਂ ਜੋ ਦੋ ਹਜ਼ਾਰ ਬਾਈ ਦੇ ਵਿੱਚ ਕਾਮਨਵੈਲਥ ਗੇਮਾਂ ਹੋਈਆਂ ਸੀ, ਉਸ ਉਸ ਟਾਈਮ ਵੀ ਥੋੜ੍ਹਾ ਜਿਹਾ ਮੇਰੇ ਸ ਸੱਟ ਲੱਗਣ ਕਰਕੇ ਗੜਬੜੀ ਹੋ ਗਈ ਸੀ। ਅਤੇ ਚੱਲਦਾ ਰਹਿੰਦਾ ਜੀ ਕੰਪੀਟੀਸ਼ਨ, ਅੱਗੇ ਆਉਂਦੇ ਰਹਿੰਦੇ। ਅਗਲੇ ਸਾਲ ਵਰਲਡ ਚੈਂਪੀਅਨਸ਼ਿਪ ਆ ਟੋਕੀਓ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਏਸ਼ੀਅਨ ਗੇਮਾਂ ਨੇਗੀਆਂ ਅਤੇ ਟੋਕੀਓ ਦੇ ਵਿੱਚ ਨੇਗੀਆਂ, ਅਤੇ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਆਪਣੀ ਕਾਮਨਵੈਲਥ ਗੇਮਾਂ ਨੇ, ਅਤੇ ਲਾਸ ਐਂਜਲਸ ਦੇ ਵਿੱਚ ਦੁਬਾਰਾ ਦੋ ਹਜ਼ਾਰ ਅਠਾਈ ਦੇ ਵਿੱਚ ਓਲੰਪਿਕਸ ਨੇਗੀਆਂ। ਕੰਪੀਟੀਸ਼ਨ ਆਉ ਆਉਂਦੇ ਰਹਿਣੇ ਆ ਜੀ, ਆਪਾਂ ਬਸ ਇਸ ਚੀਜ਼ ਨੂੰ ਭੁੱਲ ਕੇ ਹੁਣ ਅੱਗੇ ਅੱਗੇ ਵਧਣਾ ਗਾ ਅਤੇ ਅਗਲੇ ਕੰਪੀਟੀਸ਼ਨਾਂ ਦੀ ਤਿਆਰੀ ਕਰਨੀ ਆ, ਅਤੇ ਇਹੀ ਆ ਜੀ। ਹੁਣ ਬਸ ਵਧੀਆ ਲੱਗਿਆ ਪਿੰਡ ਵਾਲਿਆਂ ਨੇ ਵੀ ਕੰਪੀ ਕੰਪੀਟੀਸ਼ਨ ਜਿੱਦਾਂ ਦਾ ਵੀ ਰਿਹਾ ਓਲੰਪਿਕਸ ਦੇ ਵਿੱਚ, ਪਿੰਡ ਵਾਲੇ ਨਾਲ ਨੇ ਅੱਜ ਵੀ, ਅਤੇ ਵਧੀਆ ਲੱਗਿਆ ਜੀ ਆ ਕੇ ਜੀ।
ਮੌਸਮ ਦੇ ਮੁਤਾਬਕ ਜਾਂ ਹੋਰ।
ਹਾਂਜੀ, ਮੌਸਮ ਦੀ ਥੋੜ੍ਹੀ ਗੜਬੜੀ ਸੀ, ਕਿਉਂਕਿ ਆਪਣੇ ਜਿਸ ਹਿਸਾਬ ਨਾਲ ਗਰਮੀ ਆ ਉੱਥੇ, ਜਿਸ ਦਿਨ ਅਸੀਂ ਗਏ ਹਾਂ ਉੱਦੇ ਬਾਰਿਸ਼ ਹੋਈ ਸੀਗੀ ਅਤੇ ਮੌਸਮ ਕਾਫੀ ਠੰਡਾ ਹੋ ਗਿਆ ਸੀ, ਦੋ ਦਿਨ ਕਾਫੀ ਠੰਡਾ ਰਿਹਾ, ਅਤੇ ਮੇਰਾ ਜਾਂ ਜਾਂਦੇ ਹੀ ਮੈਨੂੰ ਥੋੜ੍ਹਾ ਜਿਹਾ ਠੀਕ ਨਹੀਂ ਲੱਗਿਆ ਸੀ। ਅਤੇ ਦੋ ਤਿੰਨ ਦਿਨ ਅਸੀਂ ਟ੍ਰੇਨਿੰਗ ਵੀ ਕੀਤੀ, ਉਹਦੇ 'ਚ ਵੀ ਮੈਨੂੰ ਕੰਡੀਸ਼ਨ ਖਰਾਬ ਲੱਗੀ, ਮੇਥੋਂ ਟ੍ਰੇਨਿੰਗ ਵੀ ਪੂਰੀ ਹੋ ਨਹੀਂ ਸੀ ਰਹੀ। ਉਸ ਤੋਂ ਬਾਅਦ ਤਾਂ ਕਾਫੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਅਤੇ ਜਿਹੜੀ ਇੰਡੀਅਨ ਡਾਕਟਰ ਟੀਮ ਸੀਗੀ ਨਾਲ, ਉੱਥੋਂ ਮੈਂ ਟਰੀਟਮੈਂਟ ਵੀ ਲਿਆ ਸੀਗਾ। ਮਤਲਬ ਕਿ ਟੈਂਪਰੇਚਰ ਆ ਜਿਹੜਾ ਇੱਕ ਸੌ ਦੋ, ਇੱਕ ਸੌ ਇੱਕ ਇੱਦਾਂ ਚੱਲ ਰਿਹਾ ਸੀ ਮੇਰਾ। ਰੇਸ ਤੋਂ ਸਵੇਰੇ ਵੀ ਮੈਂ ਚਾਰ ਕੁ ਵਜੇ ਉੱਠਿਆ ਤਾਂ ਉਦੋਂ ਵੀ ਟੈਂਪਰੇਚਰ ਸਹੀ ਨਹੀਂ ਸੀਗਾ, ਤਾਂ ਮੈਂ ਟੈ ਟੈਬਲੇਟ ਵਗੈਰਾ ਲਈ, ਡਾਕਟਰ ਨੇ ਦਵਾਈ ਮੈਡੀਸਨ ਦਿੱਤੀ ਅਤੇ ਉਸ ਤੋਂ ਮੈਡੀਸਨ ਲੈ ਕੇ ਮੈਂ ਕੰਪੀਟੀਸ਼ਨ 'ਚ ਪਰਫੋਰਮ ਕੀਤਾ, ਪਰ ਦੋ ਤਿੰਨ ਦੋ ਕੁ ਦਿਨਾਂ ਦਾ ਬੁਖਾਰ ਹੋਣ ਕਰਕੇ ਪਰਫੋਰਮ ਮੈਂ ਨਹੀਂ ਕਰ ਪਾਇਆ, ਆਪਣਾ ਬੈਸਟ ਨਹੀਂ ਦੇ ਪਾਇਆ ਉੱਥੇ, ਪੂਰੀ ਨਹੀਂ ਹੋਈ। ਹਾਂਜੀ, ਨੌਜਵਾਨਾਂ ਨੂੰ ਤਾਂ ਇਹੀ ਸੁਨੇਹਾ ਵੀ ਬਾਕੀ ਐਡੇ ਦਾ ਸੀ ਮੈਨੂੰ ਲੱਗਦਾ ਨਹੀਂ ਵੀ ਮੈਂ ਕੋਈ ਹੈਗਾ ਵੀ ਜਿਹੜਾ ਬਹੁਤ ਦੱਸਾਂ, ਪਰ ਜਿ- ਜਿੰਨਾ ਕੁ ਮੈਂ ਦੇਖਿਆ ਆਪਣੇ ਨਾਲ ਦਿਆਂ ਨੂੰ ਜਾਂ ਆਪਣੇ ਤੋਂ ਉੱਪਰ ਵਾਲੇ ਪਲੇਅਰਾਂ ਤੋਂ ਮੈਂ ਸਿੱਖਿਆ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਹ ਇੱਕ ਰਾਤ 'ਚ ਨਹੀਂ ਹੋ ਜਾਣਾ, ਉਹ ਬਹੁਤ ਜਲਦੀ ਨਹੀਂ ਹੋ ਜਾਣਾ। ਜਿੱਦਾਂ ਆਪਣੇ ਸਭ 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 ਦੇ ਸਾਹਮਣੇ ਹੀ ਆ ਕਿ ਆਪਾਂ ਇਸ ਵਾਰ ਓਲੰਪਿਕ 'ਚ ਨਹੀਂ ਕਰ ਪਾਏ, ਤਾਂ ਅੱਗੇ ਦੀ ਆਪਾਂ ਇਹ ਸਭ ਭੁੱਲ ਕੇ ਅੱ- ਅੱਗੇ ਦੀ ਕੋਸ਼ਿਸ਼ ਕਰਾਂਗੇ। ਤਾਂ ਲੱਗੇ ਰਹੋ, ਕੋਈ ਵੀ ਕਾਮਯਾਬੀ ਰਾਤੋਂ ਰਾਤ ਨਹੀਂ ਮਿਲਦੀ। ਤੁਸੀਂ ਲੱਗੇ ਰਹੋ ਜੋ ਤੁਸੀਂ ਚਾਹੁੰਦੇ ਹੋ, ਜੋ ਕਰਨਾ ਚਾਹੁੰਦੇ ਹੋ, ਕਿਉਂਕਿ ਇਤਿਹਾਸ ਲਿਖਣ ਲੱਗੇ ਜਾਂ ਵੱਡੇ ਕੰਮ ਹੋਣ ਲੱਗੇ ਟਾਈਮ ਵੀ ਜ਼ਿਆਦਾ ਲੱਗਦਾ। ਅਤੇ ਆਪਣੀ ਜਿਹੜੀ ਕੋਸ਼ਿਸ਼ਾਂ ਨੇ ਉਹ ਕਰਦੇ ਰਹੋ ਅਤੇ ਆਪਣੀ ਮਿਹਨਤ ਕਰੋ ਅਤੇ ਹਾਰਡ ਵਰਕ ਦਾ ਰਸਤਾ ਹੈਗਾ ਜਿਹੜਾ ਉਹ ਅਪਣਾਓ।
ਪਿੰਡ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਪਿੰਡ ਦਾ ਬੇਟਾ ਅਕਸ਼, ਜਿਹੜਾ ਵੀਹ ਕਿਲੋਮੀਟਰ ਵਾਕ ਦੇ ਵਿੱਚ ਪੈਰਿਸ ਦੇ ਵਿੱਚ ਹੋਣ ਵਾਲੀ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰਕੇ ਆਇਆ। ਸੋ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਅਤੇ ਅਕਸ਼ ਦੱਸਦਾ ਕਿ ਜ਼ਿਲ੍ਹੇ ਦੇ ਵਿੱਚੋਂ ਲਗਭਗ ਜਿਹੜਾ ਆਪਣਾ ਪੁਰਾਣਾ ਇਤਿਹਾਸ ਰਿਹਾ ਪੰਜਾਹ ਸਾਲ ਜਾਂ ਸੌ ਸਾਲ ਦਾ, ਕਿ ਇੱਥੋਂ ਜਿਹੜਾ ਕੋਈ ਪੈਰਿਸ ਦੇ ਵਿੱਚ ਜਾਂ ਓਲੰਪਿਕ ਦੇ ਵਿੱਚ ਆਪਣਾ ਕੋਈ ਪਾਰਟੀਸਪੇਟ ਜ਼ਿਲ੍ਹੇ ਦੇ ਵਿੱਚੋਂ ਨਹੀਂ ਹੋ ਸਕਿਆ। ਸੋ ਅਕਸ਼ ਲਈ ਮਾਣ ਵਾਲੀ ਗੱਲ ਹੈ, ਜਿਨ੍ਹਾਂ ਨੇ ਦੇ ਵਿੱਚ ਆਪਣਾ ਪਾਰਟੀਸਪੇਟ ਕੀਤਾ ਓਲੰਪਿਕ ਦੇ ਵਿੱਚ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਹੋਰ ਬੁਲੰਦੀਆਂ ਛੂਹੇ ਅਤੇ ਆਉਣ ਵਾਲੀ ਜਿਹੜੀ ਓਲੰਪਿਕ ਹੈ ਉਹਦੇ ਵਿੱਚ ਗੋਲਡ ਮੈਡਲ ਲੈ ਕੇ ਪੰਜਾਬ ਅਤੇ ਭਾਰਤ ਦੇਸ਼ ਦੀ ਝੋਲੀ ਦੇ ਵਿੱਚ ਪਾਉਣ ਅਤੇ ਪਿੰਡ ਦਾ ਨਾਮ ਰੋਸ਼ਨ ਕਰਨ।
ਮੇਰਾ ਉਮੇਸ਼ਵਰੀ ਸ਼ਰਮਾ। ਅਕਸ਼ਦੀਪ ਨੇ ਸਾਡੇ ਬਰਨਾਲੇ ਜ਼ਿਲ੍ਹੇ ਦਾ ਬਹੁਤ ਮਾਣ ਵਧਾਇਆ ਹੈ। ਸਰਕਾਰ ਨੇ ਇਹਦੀ ਤਿਆਰੀ ਲਈ ਹਰ ਇੱਕ ਪਲੇਅਰ ਨੂੰ ਪੰਦਰਾਂ ਪੰਦਰਾਂ ਲੱਖ ਰੁਪਇਆ ਦਿੱਤਾ, ਜਿਹਦੇ ਕਿ ਕਿਸੇ ਕਾਰਨ ਕਰਕੇ, ਸਿਹਤ ਖਰਾਬ ਹੋਣ ਕਰਕੇ ਉਹ ਆਪਣੀ ਉਹ ਵਾਲੀ ਅਚੀਵਮੈਂਟ ਨਹੀਂ ਦੇ ਪਾਇਆ ਜੋ ਅਚੀਵਮੈਂਟ ਸਾਨੂੰ ਉਹਦੇ ਜੋ ਟਾਈਮ ਉਹਨੇ ਅੱਜ ਤੱਕ ਏਸ਼ੀਆ 'ਚ ਦਿੱਤਾ ਸੀ, ਉਹਦੇ ਹਿਸਾਬ ਨਾਲ ਉਹਦਾ ਮੈਡਲ ਬਣਦਾ ਸੀ। ਪਰ ਚਲੋ ਰੱਬ ਦੀ ਮਰਜ਼ੀ ਨਹੀਂ ਸੀ ਹਜੇ, ਪਰ ਉਹਨੇ ਬਹੁਤ ਜ਼ਿਆਦਾ ਐਫਰਟਸ ਕੀਤੇ ਅਤੇ ਹੁਣ ਉਹ ਇਹਨਾਂ ਕਮੀਆਂ ਨੂੰ ਸੁਧਾਰਦੇ ਹੋਏ ਅਗਲੇ ਜਿਹੜਾ ਓਲੰਪਿਕ ਲੋਜ ਲਾਸ ਐਂਜਲਸ 'ਚ ਆਏਗਾ, ਉਹਦੇ 'ਚ ਜ਼ਰੂਰ ਸਾਨੂੰ ਮੈਡਲ ਦੇ ਕੇ ਬਰਨਾਲੇ ਜ਼ਿਲ੍ਹੇ ਦਾ ਮਾਣ ਵਧਾਏਗਾ। ਆਉਣ ਵਾਲੇ ਸਮੇਂ 'ਚ ਜਿਵੇਂ ਕਿ ਹੁਣ ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਕਰਾ ਰਹੀ ਹੈ, ਇਹਦੇ ਨਾਲ ਕੀ ਹੋ ਰਿਹਾ ਹੈ ਕਿ ਮਤਲਬ ਖੇਡਾਂ ਦੇ ਵਿੱਚ ਬੱਚਿਆਂ ਦੀ ਇੰਟਰਸਟ ਬਹੁਤ ਜ਼ਿਆਦਾ ਵੱਧ ਰਿਹਾ ਹੈ ਅਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ।